ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ ਦੇ ਹੀ ਵਾਹਿਗੁਰੂ ਜੀ ਸੋਹਣੇ ਸੋਹਣੇ ਲੇਖ ਲਿਖਣ ਅਤੇ ਸਾਰਿਆਂ ਦੀ ਕਿਸਮਤ ਵਧੀਆ ਹੋਵੇ ਤੇ ਸਾਰਿਆਂ ਨੂੰ ਪਰਮਾਤਮਾ ਇਸ ਸੰਸਾਰ ਤੇ ਆਉਣ ਦਾ ਸੁੱਖ ਪ੍ਰਾਪਤ ਹੋਵੇ। ਸਤਿਗੁਰੂ ਮੇਰੇ ਕਲਮ ਹੱਥ ਤੇਰੇ, ਸੋਹਣੇ ਸੋਹਣੇ ਮੇਰੇ ਲੇਖ ਲਿਖ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ ਦੇ ਹੀ ਵਾਹਿਗੁਰੂ ਜੀ ਸੋਹਣੇ ਸੋਹਣੇ ਲੇਖ ਲਿਖਣ ਅਤੇ ਸਾਰਿਆਂ ਦੀ ਕਿਸਮਤ ਵਧੀਆ ਹੋਵੇ ਤੇ ਸਾਰਿਆਂ ਨੂੰ ਪਰਮਾਤਮਾ ਇਸ ਸੰਸਾਰ ਤੇ ਆਉਣ ਦਾ ਸੁੱਖ ਪ੍ਰਾਪਤ ਹੋਵੇ। ਸਤਿਗੁਰੂ ਮੇਰੇ ਕਲਮ ਹੱਥ ਤੇਰੇ, ਸੋਹਣੇ ਸੋਹਣੇ ਮੇਰੇ ਲੇਖ ਲਿਖ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ ਦੇ ਹੀ ਵਾਹਿਗੁਰੂ ਜੀ ਸੋਹਣੇ ਸੋਹਣੇ ਲੇਖ ਲਿਖਣ ਅਤੇ ਸਾਰਿਆਂ ਦੀ ਕਿਸਮਤ ਵਧੀਆ ਹੋਵੇ ਤੇ ਸਾਰਿਆਂ ਨੂੰ ਪਰਮਾਤਮਾ ਇਸ ਸੰਸਾਰ ਤੇ ਆਉਣ ਦਾ ਸੁੱਖ ਪ੍ਰਾਪਤ ਹੋਵੇ। ਸਤਿਗੁਰੂ ਮੇਰੇ ਕਲਮ ਹੱਥ ਤੇਰੇ, ਸੋਹਣੇ ਸੋਹਣੇ ਮੇਰੇ ਲੇਖ ਲਿਖ ਦੋ।